ਹਾਂਜੀ, ਜੇਕਰ ਤੁਸੀਂ ਆ ਦਿਨਾਂ ਦੇ ਵਿੱਚ ਜਿਹੜਾ ਗੋਲਡ ਖਰੀਦ ਰਹੇ ਹੋ ਜਾਂ ਚਾਂਦੀ ਖਰੀਦ ਰਹੇ ਹੋ, ਜੇਕਰ ਤੁਸੀਂ ਖਰੀਦਣ ਵੇਲੇ ਆ ਤਿੰਨ ਚਾਰ ਜਿਹੜੀਆਂ ਗਲਤੀਆਂ ਕਰ ਰਹੇ ਹੋ ਤਾਂ ਸਾਵਧਾਨ ਹੋ ਜਾਵੋ, ਤਾਂ ਤੁਹਾਡਾ ਵੱਡਾ ਨੁਕਸਾਨ ਹੋ ਸਕਦਾ। ਕਿਹੜਾ ਨੁਕਸਾਨ ਹੋ ਸਕਦਾ ਤੇ ਤੁਸੀਂ ਕਿਹੜੀਆਂ ਗਲਤੀਆਂ ਕਰ ਰਹੇ ਹੋ, ਆਓ ਤੁਹਾਨੂੰ ਪੂਰੀ ਰਿਪੋਰਟ ਵਿੱਚ ਦੱਸ ਦਿੰਨੇ ਹਾਂ। ਫਰਵਰੀ ਮਹੀਨੇ ਹਾਈ ਰਿਕਾਰਡ ਕੀਮਤਾਂ ਤੇ ਕਾਰੋਬਾਰ ਕਰਨ ਵਾਲਾ ਗੋਲਡ ਲਗਾਤਾਰ ਪੰਜਵੇਂ ਦਿਨ ਜਿਹੜਾ ਗਿਰਾਵਟ ਦਾ ਸਾਹਮਣਾ ਕਰ ਰਿਹਾ। ਸੋਮਵਾਰ ਤਿੰਨ ਮਾਰਚ ਨੂੰ ਗੋਲਡ ਦੀਆਂ ਕੀਮਤਾਂ ਵਿੱਚ ਇੱਕ ਵਾਰ ਫਿਰ ਗਿਰਾਵਟ ਜਿਹੜੀ ਦਰਜ ਕੀਤੀ ਗਈ ਆ। ਅੰਤਰਰਾਸ਼ਟਰੀ ਪੱਧਰ ਤੇ ਤਣਾਅਪੂਰਨ ਸਥਿਤੀ ਅਤੇ ਘਰੇਲੂ ਮੰਗ ਵਿੱਚ ਕਮੀ ਦੋਵੇਂ ਕਾਰਨ ਗੋਲਡ ਦੀਆਂ ਕੀਮਤਾਂ ਡਿੱਗ ਰਹੀਆਂ ਨੇ। ਵਿਸ਼ਵ ਵਿਆਪੀ ਅਰਥ ਵਿਵਸਥਾ ਦੀ ਸੁਸਤ ਰਫ਼ਤਾਰ ਅਤੇ ਅਮਰੀਕਾ ਦੀਆਂ ਵਪਾਰ ਨੀਤੀਆਂ ਸਮੇਤ ਕਈ ਦੇਸ਼ਾਂ ਵਿਚਕਾਰ ਚੱਲ ਰਹੇ ਤਣਾਅਪੂਰਨ ਸੰਬੰਧਾਂ ਕਾਰਨ ਵਪਾਰ ਯੁੱਧ ਵਰਗੀਆਂ ਸਥਿਤੀਆਂ ਜਿਹੜੀਆਂ ਪੈਦਾ ਸ਼ੁਰੂ ਹੋ ਗਈਆਂ ਨੇ। ਦੇਸ਼ ਦੇ ਅੰਦਰ ਪਰਚੂਨ ਵਿਕਰੇਤਾਵਾਂ ਤੇ ਜਿਊਲਰਾਂ ਵਿੱਚ ਵੀ ਗੋਲਡ ਦੀ ਮੰਗ ਵਿੱਚ ਜਿਹੜੀ ਗਿਰਾਵਟ ਆ ਗਈ। ਹਾਲਾਂਕਿ ਸ਼ੁਰੂਆਤੀ ਏਸ਼ੀਆਈ ਵਪਾਰ ਵਿੱਚ ਇਸ ਦੀਆਂ ਕੀਮਤਾਂ ਵਿੱਚ ਕੁਝ ਵਾਧਾ ਜਿਹੜਾ ਉਹ ਦਰਜ ਕੀਤਾ ਗਿਆ। ਹਾਂਜੀ, ਜੇਕਰ ਬਾਈ ਕੈਰਟ ਗੋਲਡ ਦੀ ਗੱਲ ਕਰੀਏ ਤਾਂ ਬਾਈ ਕੈਰਟ ਗੋਲਡ ਦੀ ਜਿਹੜੀ ਕੀਮਤ ਆ ਉਨਾਸੀ ਹਜ਼ਾਰ ਪੰਜ ਸੌ ਚਾਲੀ ਪ੍ਰਤੀ ਦਸ ਗ੍ਰਾਮ ਤੱਕ ਪਹੁੰਚ ਗਈ। ਬੀਤੇ ਹਫ਼ਤੇ ਦੇ ਸ਼ੁਰੂ ਵਿੱਚ ਮੰਦੀ ਦੀਆਂ ਚਿੰਤਾਵਾਂ ਦੇ ਵਿਚਕਾਰ ਸ਼ਨੀਵਾਰ ਨੂੰ ਕੀਮਤ ਦੋ ਸੌ ਵੀਹ ਰੁਪਏ ਅਤੇ ਸ਼ੁੱਕਰਵਾਰ ਨੂੰ ਪੰਜ ਸੌ ਚਾਲੀ ਤੱਕ ਡਿੱਗ ਗਈ ਸੀ। ਸੋਮਵਾਰ ਨੂੰ ਸ਼ੁਰੂਆਤੀ ਕਾਰੋਬਾਰ ਵਿੱਚ ਚਾਂਦੀ ਦੀਆਂ ਕੀਮਤਾਂ ਨੂੰ ਘੱਟੋ ਘੱਟ ਸੌ ਰੁਪਏ ਡਿੱਗ ਕੇ ਛਿਆਨਵੇਂ ਹਜ਼ਾਰ ਨੌ ਸੌ ਰੁਪਏ ਪ੍ਰਤੀ ਕਿਲੋਗ੍ਰਾਮ ਹੋ ਗਈਆਂ। ਹਾਲਾਂਕਿ ਅਮਰੀਕੀ ਡਾਲਰ ਵਿੱਚ ਕਮਜ਼ੋਰੀ ਅਤੇ ਸ਼ੁਰੂਆਤੀ ਏਸ਼ੀਆਈ ਵਪਾਰ ਵਿੱਚ ਵਾਧੇ ਨੇ ਮੁਦਰਾ ਨੂੰ ਬਹੁਤ ਜ਼ਿਆਦਾ ਡਿੱਗਣ ਤੋਂ ਰੋਕਿਆ। ਅੱਗੇ ਵਧਦੇ ਹਾਂ ਤਾਂ ਇਸ ਤੋਂ ਪਹਿਲਾਂ ਸ਼ੁੱਕਰਵਾਰ ਨੂੰ ਚਾਂਦੀ ਦੀ ਕੀਮਤ ਵਿੱਚ ਇੱਕ ਹਜ਼ਾਰ ਰੁਪਏ ਦੀ ਜਿਹੜੀ ਗਿਰਾਵਟ ਆ ਉਹ ਦੇਖਣ ਨੂੰ ਮਿਲੀ ਸੀ। ਇਹ ਪ੍ਰਭਾਵ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਮਾਰਚ ਤੋਂ ਚੀਨ ਤੇ ਦਸ ਪਰਸੈਂਟ ਵਾਧੂ ਡਿਊਟੀ ਲਗਾਉਣ ਦੇ ਐਲਾਨ ਕਾਰਨ ਦੇਖਿਆ ਗਿਆ। ਇਸ ਬੀਤੇ ਦਿਨਾਂ ਦੀ ਗੱਲ ਕਰੀਏ ਤਾਂ ਗੋਲਡ ਅਤੇ ਚਾਂਦੀ ਦੀਆਂ ਕੀਮਤਾਂ ਵਿੱਚ ਮਾਰਚ ਦੇ ਜਿਹੜੇ ਦੂਜੇ ਦਿਨ ਯਾਨੀ ਐਤਵਾਰ ਨੂੰ ਦੋ ਮਾਰਚ ਦੋ ਹਜ਼ਾਰ ਪੱਚੀ ਨੂੰ ਕੋਈ ਬਦਲਾਅ ਨਹੀਂ ਹੋਇਆ। ਗੋਲਡ ਅਤੇ ਚਾਂਦੀ ਦੀਆਂ ਕੀਮਤਾਂ ਵਿੱਚ ਗਿਰਾਵਟ ਨਾਲ ਗਾਹਕਾਂ ਨੂੰ ਜਿਹੜੀ ਵੱਡੀ ਰਾਹਤ ਮਿਲੀ। ਬੀਤੇ ਦਿਨਾਂ ਦੀ ਗੱਲ ਕਰੀਏ ਤਾਂ ਇੱਕ ਮਾਰਚ ਨੂੰ ਗੋਲਡ ਦੀ ਕੀਮਤ ਵਿੱਚ ਲਗਭਗ ਪੰਜ ਸੌ ਰੁਪਏ ਦੀ ਗਿਰਾਵਟ ਆ ਜਿਹੜੀ ਉਹ ਦੇਖਣ ਨੂੰ ਮਿਲੀ। ਇਸ ਦੇ ਨਾਲ ਹੀ ਚਾਂਦੀ ਦੇ ਵਿੱਚ ਲਗਭਗ ਗਿਆਰਾਂ ਸੌ ਰੁਪਏ ਦੀ ਗਿਰਾਵਟ ਆਈ। ਭਾਰਤੀ ਸਰਾਫਾ ਬਾਜ਼ਾਰ ਵਿੱਚ ਗੋਲਡ ਦੀ ਕੀਮਤ ਬੀਤੇ ਤਿੰਨ ਦਿਨਾਂ ਵਿੱਚ ਚੌਦਾਂ ਸੌ ਰੁਪਏ ਦੀ ਗਿਰਾਵਟ ਦੇਖੀ ਗਈ। ਜੇਕਰ ਹਾਂਜੀ ਇੱਕ ਮਾਰਚ ਦੀ ਗੱਲ ਕਰੀਏ ਤਾਂ ਇੱਕ ਮਾਰਚ ਨੂੰ ਚੌਵੀ ਕੈਰਟ ਗੋਲਡ ਦੀ ਜਿਹੜੀ ਕੀਮਤ ਵਿੱਚ ਪੰਜ ਸੌ ਰੁਪਏ ਦੀ ਜਿਹੜੀ ਗਿਰਾਵਟ ਆਈ ਅਤੇ ਬਾਈ ਕੈਰਟ ਗੋਲਡ ਦੀ ਕੀਮਤ ਵਿੱਚ ਚਾਰ ਸੌ ਪੰਜਾਹ ਰੁਪਏ ਦੀ ਗਿਰਾਵਟ ਆਈ। ਇਸ ਦੇ ਨਾਲ ਹੀ ਜੇਕਰ ਅਸੀਂ ਚਾਂਦੀ ਦੀ ਕੀਮਤ ਦੀ ਗੱਲ ਕਰੀਏ ਤਾਂ ਇਸ ਦੀ ਕੀਮਤਾਂ ਵਿੱਚ ਕੋਈ ਬਦਲਾਅ ਨਹੀਂ ਹੋਇਆ। ਇਹ ਕੱਲ੍ਹ ਵਾਂਗ ਹੀ ਅੱਜ ਵੀ ਇਹ ਛਿਆਨਵੇਂ ਹਜ਼ਾਰ ਨੌ ਸੌ ਰੁਪਏ ਪ੍ਰਤੀ ਕਿਲੋਗ੍ਰਾਮ ਵਿਕ ਰਿਹਾ। ਇਸ ਦੇ ਨਾਲ ਹੀ ਆਪਾਂ ਗੱਲ ਕਰੀਏ ਕਿ ਪੁਰਾਣੇ ਚਾਂਦੀ ਦੇ ਗਹਿਣਿਆਂ ਦੀ ਐਕਸਚੇਂਜ ਦਰ ਨੱਬੇ ਹਜ਼ਾਰ ਰੁਪਏ ਪ੍ਰਤੀ ਕਿਲੋਗ੍ਰਾਮ ਬਿਨਾਂ ਜੀ ਐਸ ਟੀ ਜੋੜੇ। ਹਾਲਾਂਕਿ ਅਠਾਈ ਫਰਵਰੀ ਨੂੰ ਜਿਹੜਾ ਇੱਕ ਕਿਲੋਗ੍ਰਾਮ ਚਾਂਦੀ ਦੀ ਕੀਮਤ ਅਠਾਨਵੇਂ ਹਜ਼ਾਰ ਰੁਪਏ ਦੇ ਪੱਧਰ ਤੇ ਸੀ, ਤਾਂ ਜਦੋਂ ਕਿ ਸਤਾਈ ਫਰਵਰੀ ਨੂੰ ਚਾਂਦੀ ਦੀ ਕੀਮਤ ਵਿੱਚ ਪਚਾਨਵੇਂ ਹਜ਼ਾਰ ਸੱਤ ਸੌ ਪੱਚੀ ਰੁਪਏ ਪ੍ਰਤੀ ਕਿਲੋ ਸੀ।